ਮੇਰੇ ਸਤਿਕਾਰਯੋਗ ਭੈਣਾਂ ਤੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮੈਂ ਮਨਰੇਗਾ ਸੈਕਟਰੀ ਪੰਜਾਬ, ਪਿੰਡ ਰਹੀਮੇਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਜਿਵੇਂ ਕਿ ਆਪਾਂ ਅੱਜ ਅਸੀਂ ਸਾਰੇ ਜਿੰਨੇ ਵੀ ਵਰਕਰ ਆ ਮਨਰੇਗਾ ਦੇ, ਅਸੀਂ ਅੱਜ ਮੋਹਾਲੀ ਵਿਕਾਸ ਭਵਨ ਦੇ ਵਿੱਚ ਅੱਜ ਆਏ ਸੀਗੇ। ਸਾਨੂੰ 18 ਤਰੀਕ ਦਾ ਟਾਈਮ ਦਿੱਤਾ ਗਿਆ ਸੀਗਾ ਕਿ 18 ਤਰੀਕ ਨੂੰ ਤੁਹਾਡੀ ਇੱਕ ਬਹੁਤ ਵੱਡੀ ਮੀਟਿੰਗ ਹੈ। ਉਹਨਾਂ ਨੇ ਸਾਨੂੰ ਕੋਈ ਵੀ ਮੰਗ ਪੱਤਰ ਜਾਂ ਕੋਈ ਵੀ ਉਹਨਾਂ ਨੇ ਸਾਨੂੰ ਮੈਸੇਜ ਨਹੀਂ ਲਾਇਆ ਸੀਗਾ। ਬਾਕੀ ਅਸੀਂ ਫਿਰ ਵੀ ਹੁੰਮ ਹੁਮਾ ਕੇ ਜਿੰਨੇ ਵੀ ਵਰਕਰ ਆ, ਵੱਧ ਤੋਂ ਵੱਧ ਇੱਥੇ ਪਹੁੰਚੇ ਆ। ਉਹਨਾਂ ਨੇ ਸਾਡੀ ਅੱਜ ਫਿਰ ਵੀ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ। ਅੱਜ ਜੇਡੀਸੀ ਮੈਡਮ ਉਹਨੂੰ ਮੁੱਖ ਮੰਤਰੀ ਉੱਧਰੋਂ ਉਹਨਾਂ ਨੂੰ ਮੀਟਿੰਗ ਦਾ ਟਾਈਮ ਸੀਗਾ ਅੱਜ, ਇਸ ਕਰਕੇ ਸਾਨੂੰ ਮੀਟਿੰਗ ਦਾ ਟਾਈਮ ਨਹੀਂ ਮਿਲਿਆ। ਫਿਰ ਵੀ ਉਹਨਾਂ ਨੇ ਕਿਹਾ ਕਿ 2-3 ਦਿਨ ਤੱਕ ਤੁਹਾਡਾ ਬਹੁਤ ਵਧੀਆ ਹੱਲ ਜਾਂ ਰਿਜ਼ਲਟ ਕੱਢ ਸਕਦੇ ਹਾਂ। ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਵਰਕਰ ਆ ਜਾਂ ਮੇਰੀਆਂ ਲੇਡੀਜ਼ ਭੈਣਾਂ ਨੇ, ਮੈਂ ਚਾਹੁੰਦੀ ਹਾਂ ਕਿ ਲਖਵੀਰ ਸਿੰਘ ਰੁਪਾਲ ਹੈੜੀ, ਡਾਕਟਰ BR Ambedkar ਮਜ਼ਦੂਰ ਏਕਤਾ ਯੂਨੀਅਨ ਪੰਜਾਬ ਰਜਿਸਟਰਡ, ਉਹਨਾਂ ਦੇ ਨਾਲ ਉਹ ਸਾਡਾ ਬਹੁਤ ਹੀ ਜ਼ਿਆਦਾ ਸਹਿਯੋਗ ਦੇ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਨਾਲ ਦੇ ਲੱਗਦੇ ਜ਼ਿਲ੍ਹੇ ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਰੋਪੜ ਤੇ ਲੁਧਿਆਣਾ, ਖਾਸ ਕਰ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਆਗੂ ਸਾਥੀਆਂ ਭੈਣਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਸਾਨੂੰ ਤੁਸੀਂ ਸਾਥ ਦਿਓ। ਆਪਾਂ ਜਿੰਨੀਆਂ ਵੀ ਜ਼ਿਆਦਾ ਨਾਰੀ ਸ਼ਕਤੀ ਜਿੰਦਾਬਾਦ ਕਰਕੇ ਆਪਾਂ ਆਪਣੇ ਹੱਕਾਂ ਲਈ ਲੜਨਾ ਹੈ। ਜਿਹੜੇ ਮਨਰੇਗਾ ਦੇ ਵਿੱਚ ਆਪਾਂ ਨੂੰ ਬਹੁਤ ਹੀ ਜ਼ਿਆਦਾ ਘਪਲੇ ਨਜ਼ਰ ਆ ਰਹੇ ਨੇ, ਉਹਨਾਂ ਦਾ ਆਪਾਂ ਰਿਜ਼ਲਟ ਲੈਣਾ ਹੈ। ਆਪਾਂ ਕਿਸੇ ਦੇ ਵੀ ਦਬਾਅ ਥੱਲੇ ਨਹੀਂ ਰਹਿਣਾ, ਆਪਣੇ ਪੈਰਾਂ ਤੇ ਆਪ ਆਪਾਂ ਖੜ੍ਹਾ ਹੋਣਾ ਹੈ। ਮੈਂ ਚਾਹੁੰਦੀ ਹਾਂ ਕਿ ਜਿੰਨੀਆਂ ਵੀ ਜ਼ਿਆਦਾ ਭੈਣਾਂ ਨੇ, ਕੋਈ ਵੀ ਮੇਰੀ ਵੀਡੀਓ ਦੇਖ ਰਹੀਆਂ ਨੇ ਤਾਂ ਮੈਨੂੰ ਸਪੋਰਟ ਕਰੋ, ਸਾਡੀ ਪੂਰੀ ਟੀਮ ਨੂੰ, ਸਾਡੇ ਜਿੰਨੇ ਵੀ ਵਰਕਰ ਆ ਉਹਨਾਂ ਨੂੰ ਸਪੋਰਟ ਕਰੋ। ਮੇਰਾ ਨਾਮ ਹੈ ਕਿਰਨ ਰਾਣੀ, ਮੇਰਾ ਮੋਬਾਈਲ ਨੰਬਰ ਹੈ 9814182198। ਇੰਨਾ ਕਹਿੰਦੇ ਹੋਇਆਂ।
ਕਿਸੇ ਨੂੰ ਵੀ ਕਿਸੇ ਵੀ ਸਹਿਯੋਗ ਦੀ ਲੋੜ ਆ ਤਾਂ ਉਹ ਸਾਨੂੰ ਕੰਟੈਕਟ ਕਰ ਸਕਦੇ ਆ, ਜਿਹੜਾ ਮੇਰਾ ਨੰਬਰ ਦਿੱਤਾ ਹੈ ਉਹਦੇ ਤੇ ਕੰਟੈਕਟ ਕਰ ਸਕਦੇ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਮਜ਼ਦੂਰ ਵੈਲਫੇਅਰ ਸਭਾ ਵਿੱਚ, ਮਜ਼ਦੂਰ ਵੈਲਫੇਅਰ ਸਭਾ ਮਨਰੇਗਾ ਆਗੂ ਸਾਰੇ ਅੱਜ ਇੱਥੇ ਮੋਹਾਲੀ ਵਿਕਾਸ ਭਵਨ ਪਹੁੰਚੇ ਹਨ, ਕਿਉਂਕਿ ਦਿਨੋਂ ਦਿਨ ਇਹਨਾਂ ਮਜ਼ਦੂਰਾਂ ਦੀਆਂ ਮੁਸ਼ਕਲਾਂ ਬਹੁਤ ਵੱਧ ਰਹੀਆਂ ਨੇ, ਕਿਉਂਕਿ ਹੱਲ ਨਹੀਂ ਹੋ ਰਿਹਾ। ਇਸ ਲਈ ਸਾਡੇ ਨਾਲ ਕਾਫੀ ਲੇਬਰ ਪਹੁੰਚੀ ਹੈ ਔਰ ਸਾਨੂੰ ਇਹ ਵਿਸ਼ਵਾਸ ਵਾਰ-ਵਾਰ ਦਵਾਇਆ ਜਾਂਦਾ ਹੈ ਕਿ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਹੋਵੇਗਾ, ਪਰ ਨਹੀਂ, ਅਸੀਂ ਚਾਰ ਮੀਟਿੰਗਾਂ ਕਰ ਚੁੱਕੇ ਹਾਂ ਅੱਜ ਤੋਂ, ਸਾਡਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਔਰ ਜਿਹੜੇ ਜ਼ਿਲ੍ਹਿਆਂ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਪਟਿਆਲਾ, ਮੋਹਾਲੀ, ਰੋਪੜ, ਹੁਸ਼ਿਆਰਪੁਰ ਔਰ ਫਤਿਹਗੜ੍ਹ ਸਾਹਿਬ, ਲੁਧਿਆਣਾ, ਇਹਨਾਂ ਜ਼ਿਲ੍ਹਿਆਂ ਵਿੱਚ ਬਹੁਤ ਹੀ ਮਨਰੇਗਾ ਨੂੰ ਲੈ ਕੇ ਮੁਸ਼ਕਲਾਂ ਆ ਰਹੀਆਂ ਹਨ। ਸਾਡੀ ਅਪੀਲ ਹੈ ਸਾਰੀਆਂ ਹੀ ਭੈਣਾਂ ਨੂੰ, ਮਨਰੇਗਾ ਆਗੂਆਂ ਨੂੰ, ਕਿਉਂਕਿ ਸਾਡਾ ਸਾਥ ਦਿਓ। ਆਪਾਂ ਮਿਲ ਜੁਲ ਕੇ ਹੀ ਇਸ ਦਾ ਹੱਲ ਕੱਢ ਸਕਦੇ ਹਾਂ ਔਰ ਵੱਧ ਚੜ੍ਹ ਕੇ ਜਦੋਂ ਇਕੱਠ ਕਰਾਂਗੇ, ਉਸ ਦਾ ਤਾਂ ਹੀ ਹੱਲ ਹੋ ਸਕਦਾ ਹੈ, ਕਿਉਂਕਿ ਆਪਾਂ ਨੂੰ ਘਰ ਬੈਠਿਆਂ ਕਿਸੇ ਨੇ ਮਨਰੇਗਾ ਦਾ ਕੰਮ ਨਹੀਂ ਸੌਂਪਣਾ। ਔਰ ਜੋ ਕਿ ਆਪਾਂ ਸੋਚਦੇ ਹਾਂ, ਅਸੀਂ ਵੋਟਾਂ ਪਾ ਤੀਆਂ, ਇਹ ਮੁੱਖ ਮੰਤਰੀ ਬਣਾ ਤਾ, ਕੋਈ ਨਹੀਂ, ਸਾਨੂੰ ਘਰ ਬੈਠਿਆਂ ਕੰਮ ਮਿਲ ਜੇਗਾ, ਪਰ ਨਹੀਂ, ਉਹਨਾਂ ਨੂੰ ਤਾਂ ਆਪਦੀ ਕੁਰਸੀ ਦੀ ਹੀ ਚਿੰਤਾ ਹੁੰਦੀ ਹੈ, ਨਾ ਕਿ ਆਪਣੇ ਗਰੀਬਾਂ ਦੇ ਹੱਕਾਂ ਦੀ ਕੋਈ ਚਿੰਤਾ ਹੁੰਦੀ ਹੈ। ਇਸ ਲਈ ਸਾਨੂੰ ਸਾਰੇ ਆਗੂ ਮੇਟਾਂ ਭੈਣਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਵੱਧ ਚੜ੍ਹ ਕੇ ਇਕੱਠ ਕਰੀਏ ਔਰ ਮਨਰੇਗਾ ਜੋ ਕਿ ਆਪਣੇ ਗਰੀਬਾਂ ਦੇ ਹੱਕਾਂ ਲਈ ਬਣਿਆ ਹੈ ਔਰ ਆਪਾਂ ਇਸ ਤੋਂ ਵਾਂਝੇ ਨਾ ਰਹੀਏ। ਆਪਾਂ ਸਾਰੇ ਜੁੜ ਕੇ ਇਕੱਠ ਕਰਕੇ ਆਪਣੇ ਹੱਕ ਖੋਹਣੇ ਪੈਣੇ ਆ। ਇਸ ਲਈ ਸਾਰੇ ਇਕੱਠੇ ਹੋ ਕੇ ਸਾਡਾ ਸਾਥ ਦਿਓ। ਜਿੱਥੇ ਵੀ ਕੋਈ ਸਾਡੀ ਆਵਾਜ਼ ਸੁਣ ਰਿਹਾ ਹੈ, ਕਿਰਪਾ ਕਰਕੇ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਆਪਾਂ ਮਿਲ ਜੁਲ ਕੇ ਜੋ ਮਨਰੇਗਾ ਆਪਣੇ ਗਰੀਬਾਂ ਲਈ ਬਣੀ ਹੈ, ਆਪਾਂ ਇਸ ਨੂੰ ਕਿਤੇ ਵੀ ਘੁਸਣ ਨਾ ਦਈਏ। ਔਰ ਵੀਰ ਸਿੰਘ ਰੂਪਾਲ, ਸੌਰੀ, ਹਾਂਜੀ, ਲਖਵੀਰ ਸਿੰਘ ਰੂਪਾਲ ਹੈੜੀ ਦਾ ਵੀ ਆਪਣੇ ਨਾਲ ਬਹੁਤ ਸਹਿਯੋਗ ਹੈ ਔਰ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਦਈਏ ਔਰ ਇਹ ਆਪਾਂ ਨੂੰ ਸਹਿਯੋਗ ਦੇਣਗੇ। ਇਸ ਲਈ ਆਪਾਂ ਮਨਰੇਗਾ ਦੇ ਕੰਮਾਂ ਵਿੱਚ ਅੱਗੇ ਵਧੀਏ ਔਰ ਵੱਧ ਚੜ੍ਹ ਕੇ ਹਿੱਸਾ ਪਾਈਏ। ਔਰ ਸਾਡਾ ਕੰਟੈਕਟ ਨੰਬਰ ਹੈ 9781018092, 9781018092। ਜੇ ਕਿਸੇ ਨੇ ਵੀ ਸਾਡੇ ਨਾਲ ਗੱਲ ਕਰਨੀ ਹੋਵੇ ਤਾਂ ਸਾਨੂੰ ਫੋਨ ਲਾ ਸਕਦਾ ਹੈ ਔਰ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਣ। ਧੰਨਵਾਦ ਜੀ।